ਅਲੱਗ-ਅਲੱਗ ਪਿੰਡਾਂ ਤੋਂ ਪਹੁੰਚੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ, ਉਹਦੇ ਸਬੰਧ, ਉਹਦੇ ਬਾਬਤ ਆਪਾਂ ਇਕੱਠੇ ਹੋਏ ਹਾਂ ਸਾਰੇ। ਸੋ ਸਾਡੇ ਕੋਲੇ ਆਮ ਆਦਮੀ ਪਾਰਟੀ ਨੇ ਜਿਹੜਾ ਸਾਨੂੰ ਕੈਂਡੀਡੇਟ ਦਿੱਤਾ ਹੈ, ਕਰਮਜੀਤ ਅਨਮੋਲ, ਜਿਹੜਾ ਸਾਡੀ ਲਾਈਨ 'ਚ ਹੋਇਆ, ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ। ਅੱਜ ਉਹ ਸਮਾਂ ਹੈ ਜਿਹੜੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਬੁਲਾਰਾ, ਸਾਡਾ ਜਿਹੜਾ ਕੈਂਡੀਡੇਟ ਹੈ, ਉਹ ਇੱਕ ਉਹ ਹੋਣਾ ਚਾਹੀਦਾ ਜਿਹੜਾ ਸਾਡੀਆਂ ਮੰਗਾਂ ਨੂੰ, ਸਾਡੇ ਹਲਕੇ ਨੂੰ, ਸਾਡੇ ਲੋਕਾਂ ਦੀ ਗੱਲਬਾਤ ਨੂੰ ਉੱਪਰ ਤੱਕ ਲੈ ਕੇ ਜਾਵੇ। ਉਹ ਤੁਹਾਡੇ ਵਾਂਗ ਹੀ ਪਿੰਡਾਂ 'ਚੋਂ ਉੱਠਿਆ ਇੱਕ ਆਮ ਇਨਸਾਨ ਹੈ। ਅਸੀਂ ਉਹਨੂੰ ਦੇਖਿਆ ਆਪਣੇ ਅੱਖਾਂ ਸਾਹਮਣੇ ਇੱਕ ਵੱਡਾ ਕਲਾਕਾਰ ਬਣਦੇ ਹੋਏ, ਸੰਘਰਸ਼ ਕਰਕੇ ਜ਼ਿੰਦਗੀ 'ਚ ਇੱਥੇ ਤੱਕ ਪਹੁੰਚਿਆ। ਜਿਹੜਾ ਬੰਦਾ ਹੇਠੋਂ ਉੱਪਰ ਤੱਕ ਪਹੁੰਚਦਾ, ਉਸ ਬੰਦੇ ਨੂੰ ਪਤਾ ਹੁੰਦਾ ਹੈ ਕਿ ਜਿਹੜੀ ਆਮ ਜ਼ਿੰਦਗੀ ਹੈ, ਜਿਹੜੀ ਰਿਐਲਿਟੀ ਹੈ ਪਿੰਡਾਂ ਦੀ, ਜਿਹੜੀ ਸੱਚਾਈ ਹੈ, ਉਹ ਕੀ ਹੈ। ਧਰਤੀ ਨਾਲ ਜੁੜਿਆ ਇਨਸਾਨ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਇਹਨੂੰ ਟਿਕਟ ਮਿਲੀ, ਉਦੋਂ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਿਆ ਕਿ
ਇੱਕ ਇੱਕ ਕਦਮ ਤੁਹਾਨੂੰ ਸਜਦਾ ਕਰਦੇ ਆ, ਤੁਹਾਡੇ ਕਰਜ਼ਦਾਰ ਆ। ਜਦੋਂ ਅਸੀਂ ਮਾਨ ਸਾਹਿਬ ਦੀ ਰੈਲੀ 'ਚ ਜਾਂਦੇ ਹੁੰਦੇ ਸੀ, ਜਿੱਥੇ ਵੀ ਜਾਂਦੇ ਹੁੰਦੇ ਸੀਗੇ, ਜਦੋਂ ਐਮਪੀ ਸੀਗੇ ਉਦੋਂ ਵੀ, ਤੇ ਤੁਸੀਂ ਮੁੱਖ ਮੰਤਰੀ ਬਣਾਇਆ ਤੁਹਾਡੇ ਪਿਆਰ ਨੇ। ਅਸੀਂ ਪਹਿਲਾਂ ਹੀ ਪਿਆਰ ਵੇਖ ਕੇ ਇਹ ਗੱਲ ਕਹਿਤੀ ਸੀ ਕਿ ਮਾਨ ਸਾਹਿਬ ਤੁਸੀਂ ਡਿਕਲੇਅਰ ਹੋ, ਸੀਐਮ ਲੋਕਾਂ ਨੇ ਪਹਿਲਾਂ ਹੀ ਬਣਾਤਾ ਸੀ। ਸੋ ਇੰਨਾ ਪਿਆਰ ਕਰਮਜੀਤ ਅਨਮੋਲ ਲਈ, ਇੱਕ ਵਾਰ ਮੈਂ ਜ਼ੋਰਦਾਰ ਤਾੜੀਆਂ ਮਾਰ ਦਿਓ ਆਮ ਆਦਮੀ ਪਾਰਟੀ ਲਈ, ਕਿਉਂਕਿ ਚਿਰਾਂ ਬਾਅਦ, ਸਦੀਆਂ ਬਾਅਦ ਪੰਜਾਬ ਦੀ ਤਕਦੀਰ ਬਦਲੀ ਔਰ ਤੁਹਾਡਾ ਤੁਹਾਡੇ ਪਿਆਰ ਨੇ ਇੱਕ ਆਮ ਘਰ ਦੇ ਮਾਸਟਰ ਦੇ ਮੁੰਡੇ ਨੂੰ ਮੁੱਖ ਮੰਤਰੀ ਬਣਾਇਆ। ਕਰਮਜੀਤ ਅਨਮੋਲ ਸੱਜੀ ਬਾਂਹ, ਅਸੀਂ ਸਾਰੇ ਇਕੱਠੇ ਕਾਲਜ ਟਾਈਮ ਤੋਂ, ਸਕੂਲ ਟਾਈਮ ਤੋਂ। ਸਭ ਤੋਂ ਵੱਡੀ ਗੱਲ ਮੈਂ ਇਹ ਕਹੂੰਗਾ ਕਿ ਤੁਹਾਡੇ ਇਸ ਪਿਆਰ ਦਾ ਕਰਜ਼ਾ ਲਿਖ ਕੇ ਦਿੰਨੇ ਆ, ਕੱਲੀ ਕੱਲੀ ਗੱਲ। ਹੁਣ ਵੀ ਨਾਲ ਹੁੰਨੇ ਅਸੀਂ ਮਾਨ ਸਾਹਿਬ ਦੇ। ਪਹਿਲੀ ਵਾਰ ਇਦਾਂ ਹੋਇਆ ਕਿ ਮੁੱਖ ਮੰਤਰੀ ਐਂ ਲੱਗਦਾ ਹੁੰਦਾ ਸੀ ਪਤਾ ਨਹੀਂ ਰੱਬ ਧਰਤੀ ਤੇ ਆ ਗਿਆ, ਕੋਈ ਉਹਨੂੰ ਮਿਲ ਨਹੀਂ ਸਕਦਾ। ਮੈਂ ਚਾਹੂੰਗਾ ਇੱਕ ਵਾਰ ਜ਼ੋਰਦਾਰ ਤਾੜੀਆਂ ਭਗਵੰਤ ਮਾਨ।
ਕਿ ਵੱਡੀਆਂ ਇੰਡਸਟਰੀਆਂ ਖੜੀਆਂ ਕਰ ਲੀਆਂ, ਕਿਉਂ ਕੀਤੀਆਂ? ਉਹ ਹੱਥੀਂ ਮਿਹਨਤ ਕਰਨ ਵਾਲੇ ਸੀ, ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਤਾਂ ਕਰਕੇ ਉਹ ਬੰਦੇ ਐਡੇ ਵੱਡੇ ਇੰਡਸਟਰੀਅਲਿਸਟ ਬਣੇ। ਤਾਂ ਇਹਦੇ ਨਾਲ ਕੀ ਹੋਊਗਾ ਕਿ ਬੱਚੇ ਨੌਕਰੀਆਂ ਲੱਭਣਗੇ ਨਹੀਂ, ਬਲਕਿ ਇੱਕ ਇੱਕ ਬੰਦਾ ਦਸ ਦਸ ਬੰਦਿਆਂ ਨੂੰ ਨੌਕਰੀਆਂ ਦੇਣ ਜੋਗਾ ਬਣੂਗਾ। ਸੋ ਬਾਕੀ ਜਿਵੇਂ ਹੁਣ ਮਾਹੌਲ ਚੱਲ ਰਿਹਾ ਹੈ, ਮੀਡੀਆ ਵੀ ਦੱਸ ਰਿਹਾ ਹੈ ਕਿ ਆਉਣ ਵਾਲੀ ਚਾਰ ਤਰੀਕ ਨੂੰ ਮੋਦੀ ਸਰਕਾਰ ਦਾ ਤਾਂ ਭੋਗ ਪੈ ਗਿਆ ਸਮਝੋ।
ਤੇ ਹੁਣ ਇੰਡੀਆ ਗੱਠਜੋੜ ਦੀ ਸਰਕਾਰ ਬਣੂਗੀ, ਜਿਹਦੇ ਵਿੱਚ ਸਾਡੇ ਜਿਹੜਾ ਤੇਰਾਂ ਉਮੀਦਵਾਰ ਜਿੱਤੇ ਹੋਣਗੇ, ਉਹਨਾਂ ਚੋਂ ਤਿੰਨ ਚਾਰ ਸੈਂਟਰ ਗਵਰਨਮੈਂਟ 'ਚ ਮੰਤਰੀ ਵੀ ਬਣਨਗੇ। ਤੇ ਜੇ ਸਾਡੇ ਮੰਤਰੀ ਹੋਣਗੇ ਤਾਂ ਸਾਨੂੰ ਕਿਸੇ ਮੂਹਰੇ ਝੋਲੀ ਨਹੀਂ ਫੈਲਾਉਣੀ ਪਊ, ਹੱਥ ਨਹੀਂ ਅੱਡਣੇ ਪੈਣਗੇ ਤੇ ਨਾ ਹੀ ਕਿਸੇ ਦਾ ਮੂੰਹ ਦੇਖਣਾ ਪਊ। ਤੇ ਜਦੋਂ ਸਾਡੇ ਮਿਨਿਸਟਰ ਹੋਣਗੇ ਤਾਂ ਉਹ ਆਪੇ ਆਪਣੇ ਪੰਜਾਬ ਦੇ ਜਿਹੜੇ ਬਣਦੇ ਹੱਕ ਹੈ ਇੱਥੇ ਲੈ ਕੇ ਆਉਣਗੇ। ਔਰ ਜਿਹੜਾ ਅੱਠ ਹਜ਼ਾਰ ਕਰੋੜ ਰੁਪਇਆ ਸਾਡਾ ਸਾਡਾ ਆਰਡੀਐਫ ਸੇ, ਬਾਕੀ ਨਹਿਰਾਂ ਦਾ ਪਾਣੀ ਜਿਵੇਂ ਦੱਸ ਹੀ ਦਿੱਤਾ ਕਿ ਪਹਿਲਾਂ ਜਿਹੜਾ ਵੀਹ ਪਰਸੈਂਟ ਜਾਂ ਵੀਹ ਤੋਂ ਚਾਲੀ ਪਰਸੈਂਟ ਤੱਕ ਵਰਤੋਂ ਚ ਆਉਂਦਾ ਸੀ, ਮਾਨ ਸਰਕਾਰ ਨੇ ਰਜਵਾਹੇ ਠੀਕ ਕਰਕੇ, ਕੱਸੀਆਂ ਠੀਕ ਕਰਕੇ, ਟੇਲਾਂ ਬਣਾ ਕੇ ਉਹ ਪਾਣੀ ਸੱਤਰ ਪਰਸੈਂਟ ਤੱਕ ਵਰਤੋਂ ਚ ਆਉਣ ਲਾਤਾ। ਬਾਕੀ ਜਿਹੜੀਆਂ ਦੋ ਨਹਿਰਾਂ ਨਿਕਲਣੀਆਂ, ਮਾਲਵਾ ਨਹਿਰ ਤੇ ਦੁਆਬਾ ਨਹਿਰ, ਮਾਲਵਾ ਨਹਿਰ ਦਾ ਫਰਕ ਇੰਨਾ ਫਾਇਦਾ ਹੋਣਾ ਕਿ ਪੰਜ ਲੱਖ ਟਿਊਬਵੈੱਲ ਬੰਦ ਹੋ ਜਾਣੇ ਆ ਜਦੋਂ ਉਹ ਨਹਿਰ ਵਗਣ ਲੱਗ ਗਈ, ਜਿਹਦੇ ਨਾਲ ਸਾਡੇ ਇਸ ਇਲਾਕੇ ਨੂੰ ਬਹੁਤ ਫਾਇਦਾ ਹੋਣਾ। ਸੋ ਬਾਕੀ ਜਿਹੜੇ ਮੇਰੇ ਦਿਲੀ ਖਾਹਿਸ਼ ਹੈ, ਜੇ ਕੱਲ ਨੂੰ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਆਪਾਂ ਇੱਥੇ ਸਭ ਤੋਂ ਪਹਿਲਾ ਸੁਪਨਾ ਤੇ ਹੈ ਕਿ ਫਰੀਦਕੋਟ ਦੀ ਧਰਤੀ ਨੂੰ, ਫਰੀਦਕੋਟ ਕਨਸਟੀਟਿਊਂਸੀ ਨੂੰ ਹਰਾ ਭਰਾ ਬਣਾਉਣਾ ਹੈ, ਵਾਤਾਵਰਨ ਨੂੰ ਸੰਭਾਲਣਾ ਹੈ। ਸੋ ਦੂਜਾ ਕਿ ਇਸ ਇਲਾਕੇ ਦੇ ਵਿੱਚ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲਿਆਵਾਂਗੇ, ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਵੀ ਫਾਇਦਾ ਹੋਊ, ਸਾਡੇ ਮਜ਼ਦੂਰਾਂ ਨੂੰ ਵੀ ਫਾਇਦਾ ਹੋਊ ਤੇ ਸਾਡੇ ਬੇਰੁਜ਼ਗਾਰ ਬੱਚਿਆਂ ਨੂੰ ਵੀ ਫਾਇਦਾ ਹੋਊਗਾ। ਦੂਜਾ, ਕੋਈ ਸਕਿੱਲ ਸੈਂਟਰ ਖੋਲਾਂਗੇ, ਜਿਹਦੇ ਨਾਲ ਬੱਚਿਆਂ ਨੂੰ ਹੱਥੀਂ ਕੰਮ ਕਰਨ ਦੀ ਸਿਖਲਾਈ ਦਿੱਤੀ ਜਾਊਗੀ, ਜਿਹਦੇ ਨਾਲ ਜਿਹੜਾ ਵੀ ਬੱਚਾ ਹੱਥਾਂ ਦਾ ਕੰਮ ਜਾਣਦਾ, ਕੋਈ ਵੀ, ਤੁਸੀਂ ਆਪ ਸਿਆਣੇ ਹੋ, ਪਿੰਡਾਂ 'ਚ ਰਹਿਣ ਵਾਲੇ, ਆਪਾਂ ਸ਼ਹਿਰਾਂ 'ਚ ਵੀ ਦੇਖਿਆ, ਜਿਹੜਾ ਬੰਦੇ ਕੋਲੇ ਹੱਥ ਦਾ ਹੁਨਰ ਹੈ ਉਹ ਕਦੇ ਭੁੱਖਾ ਨਹੀਂ ਮਰਦਾ। ਜਿਹੜੇ ਬੰਦੇ ਖੁਰਪੇ ਬਣਾਉਣ ਵਾਲੇ ਸੀ ਜਾਂ ਦਾਤੀਆਂ ਬਣਾਉਣ ਵਾਲੇ ਸੀ, ਉਹਨਾਂ ਨੇ ਮਿਹਨਤ